ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿਰੁੱਧ ਬਗਾਵਤ ਕਰਦਿਆਂ ਲਿਬਰਲ ਪਾਰਟੀ ਦੇ ਕਈ ਐਮਪੀਜ਼ ਦੋ ਹਜ਼ਾਰ ਪੱਚੀ ਦੀਆਂ ਆਮ ਚੋਣਾਂ ਨਾ ਲੜਨ ਦਾ ਐਲਾਨ ਕਰ ਸਕਦੇ ਨੇ। ਇੱਕ ਲਿਬਰਲ ਐਮਪੀ ਨਾਲ ਗੱਲਬਾਤ ਦੇ ਆਧਾਰ ਤੇ ਪ੍ਰਕਾਸ਼ਿਤ ਰਿਪੋਰਟ ਮੁਤਾਬਿਕ ਟੋਰਾਂਟੋ ਸੇਂਟ ਪੌਲ ਜ਼ਿਮਨੀ ਚੋਣ ਦੀ ਹਾਰ ਦੇ ਬਾਵਜੂਦ ਟਰੂਡੋ ਵੱਲੋਂ ਲਿਬਰਲ ਦੀ ਕੁਰਸੀ ਨਾ ਛੱਡਣ ਦੀ ਜਿੱਦ ਪੁਆੜੇ ਦੀ ਜੜ੍ਹ ਬਣ ਜਾ ਰਹੀ ਹੈ। ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਤੇ ਲਿਬਰਲ ਐਮਪੀ ਨੇ ਕਿਹਾ ਕਿ ਜਸਟਿਨ ਟਰੂਡੋ ਨੂੰ ਪਸੰਦ ਨਾ ਕਰਨ ਵਾਲੇ ਕੈਨੇਡੀਅਨਸ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਅਗਲੀਆਂ ਆਮ ਚੋਣਾਂ ਦੌਰਾਨ ਪਾਰਟੀ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਐਮਪੀ ਨੇ ਦਾਅਵਾ ਕੀਤਾ ਕਿ ਕਿਸੇ ਵੇਲੇ ਟਰੂਡੋ ਦੀ ਅਗਵਾਈ ਹੇਠ ਪਾਰਟੀ ਨੂੰ ਹੋਏ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਦੂਜੇ ਪਾਸੇ ਜਿਮਨੀ ਚੋਣ ਦੇ ਨਤੀਜੇ ਮਗਰੋਂ ਆਪਣੀ ਪਹਿਲੀ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲਿਬਰਲ ਕਾਕਸ ਦੀ ਮੀਟਿੰਗ ਸੱਦਣ ਤੋਂ ਟਾਲਾ ਵੱਟ ਲਿਆ ਅਤੇ ਕਿਹਾ ਕਿ ਉਹ ਇਕੱਲੇ-ਇਕੱਲੇ ਐਮਪੀ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਕਿਹਾ ਕਿ ਬਿਨਾਂ ਸ਼ੱਕ ਟੋਰਾਂਟੋ ਸੇਂਟ ਪੌਲ ਦੀ ਚੋਣ ਚੁਣੌਤੀਆਂ ਭਰੀ ਸੀ ਅਤੇ ਨਤੀਜੇ ਨੂੰ ਗੰਭੀਰਤਾ ਨਾਲ ਲੈਂਦਿਆਂ ਬਹੁਤ ਕੁਝ ਕਰਨਾ ਹੋਵੇਗਾ। ਟਰੂਡੋ ਨੇ ਦੱਸਿਆ ਕਿ ਉਹਨਾਂ ਨੂੰ ਮੁਲਕ ਦੇ ਕੋਨੇ-ਕੋਨੇ ਵਿੱਚ ਲਿਬਰਲ ਕਾਕਸ ਮੈਂਬਰ ਦੇ ਫੋਨ ਆ ਰਹੇ ਨੇ। ਇਸ ਦੌਰਾਨ ਜਿੱਥੇ ਟਰੂਡੋ ਵਿਰੁੱਧ ਬਗਾਵਤ ਦੀਆਂ ਕਨਸੋਆਂ ਮਿਲ ਰਹੀਆਂ ਹਨ, ਉੱਥੇ ਵਿਨੀਪੈਗ ਨਾਰਥ ਤੋਂ ਲਿਬਰਲ ਐਮਪੀਜ਼ ਨੇ ਕੈਵਿਨ ਲਾਮਿਊਕਸ ਨੇ ਕਿਹਾ ਕਿ ਉਹ ਅਗਲੀਆਂ ਆਮ ਚੋਣਾਂ ਤੱਕ ਹੀ ਲੜਨਗੇ ਜੇ ਟਰੂਡੋ ਪਾਰਟੀ ਆਗੂ ਬਣੇ ਰਹਿੰਦੇ ਨੇ। ਦੂਜੇ ਪਾਸੇ ਕੈਲਗਰੀ ਸਕਾਈਵਿਊ ਦੇ ਹਲਕੇ ਨੂੰ ਲਿਬਰਲ ਪਾਰਟੀ ਐਮਪੀਜ਼ ਜਾਰਜ ਚਹਿਲ ਅਤੇ ਅੱਠ ਹੋਰ ਐਮਪੀਜ਼ ਵੱਲੋਂ ਲਗਾਤਾਰ ਨੈਸ਼ਨਲ ਕਾਕਸ ਦਾ ਮੁਖੀ ਬ੍ਰੈਂਡਾ ਸ਼ਹਿਨਾਜ਼ ਨੂੰ ਚਿੱਠੀ ਲਿਖਦਿਆਂ ਓਟਾਵਾ ਵਿਖੇ ਆਹਮੋ-ਸਾਹਮਣੇ ਮੀਟਿੰਗ ਸੱਦਣ ਨੂੰ ਅਪੀਲ ਕੀਤੀ ਹੈ। ਪਰ ਇਸ ਦੇ ਬਾਵਜੂਦ ਟਰੂਡੋ ਮੀਟਿੰਗ ਸੱਦਣ ਦੇ ਮੂਡ ਵਿੱਚ ਨਜ਼ਰ ਨਹੀਂ ਆਉਂਦੇ। ਟਰੂਡੋ ਦਾ ਕਹਿਣਾ ਹੈ ਕਿ ਉਹ ਐਮਪੀਜ਼ ਨੂੰ ਆਪਣੇ ਰਾਏ ਪ੍ਰਗਟਾਉਣ ਦਾ ਮੌਕਾ ਦੇ ਰਹੇ ਨੇ। ਉਹਨਾਂ ਕਿਹਾ ਕਿ ਦੁਨੀਆ ਭਰ 'ਚ ਇੱਕ ਲੋਕਤੰਤਰੀ ਮੁਲਕ ਨੂੰ ਚੁਣੌਤੀਆਂ ਦਾ ਟਾਕਰਾ ਕਰਨਾ ਪੈ ਰਿਹਾ, ਚਾਹੇ ਫਰਾਂਸ ਹੋਵੇ ਜਾਂ ਅਮਰੀਕਾ, ਹਰ ਪਾਸੇ ਜਮਹੂਰੀਅਤ ਦੇ ਸਿਧਾਂਤਾਂ ਅਤੇ ਹੱਕਾਂ ਨੂੰ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਉੱਥੇ ਹੀ ਕੈਥਰੀਨ ਮੈਕਨੇਨਾ ਟਰੂਡੋ ਦੇ ਮੰਤਰੀ ਮੰਡਲ ਵਿੱਚ ਸ਼ਾਮਿਲ ਨੇ ਤੇ ਪਹਿਲੇ ਮੰਤਰੀ ਹਨ ਜਿਨ੍ਹਾਂ ਨੇ ਟਰੂਡੋ ਨੂੰ ਅਹੁਦਾ ਛੱਡਣ ਲਈ ਕਿਹਾ ਹੈ। ਕੈਥਰੀਨ ਮੈਕਨੇਨਾ, ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਇੱਕ ਪ੍ਰਮੁੱਖ ਲਿਬਰਲ ਕੈਬਨਿਟ ਮੰਤਰੀ ਦੇ ਰੂਪ ਵਿੱਚ ਕੰਮ ਕੀਤਾ। ਉਹਨਾਂ ਨੇ ਕਿਹਾ ਕਿ ਲਿਬਰਲ ਪਾਰਟੀ ਦੇ ਨਵੇਂ ਨੇਤਾ ਦੀ ਤਲਾਸ਼ ਕਰਨ ਦਾ ਸਮਾਂ ਆ ਗਿਆ ਹੈ। ਕੈਨੇਡਾ ਵਿੱਚ ਜਾਨਲੇਵਾ ਹਾਦਸੇ ਦੇ ਦੋਸ਼ੀ ਠਹਿਰਾਏ ਗਏ ਪੰਜਾਬੀ ਨੌਜਵਾਨ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਬਿਆਲੀ ਸਾਲ ਦਾ ਸੰਦੀਪ ਸਿੰਘ ਮਾਨ ਇੱਕ ਸੌ ਨੌਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਜਦੋਂ ਹਾਦਸਾ ਵਾਪਰਿਆ ਅਤੇ ਪੀੜਤ ਪਰਿਵਾਰ ਦੀ ਗੱਡੀ ਦੇ ਪਰਖੱਚੇ ਉੱਡ ਗਏ। ਹਾਦਸੇ ਨੂੰ ਅੱਖੀਂ ਦੇਖਣ ਵਾਲਿਆਂ ਮੁਤਾਬਿਕ ਸੰਦੀਪ ਸਿੰਘ ਮਾਨ ਹੋਰ ਗੱਡੀਆਂ ਨੂੰ ਅੱਗੇ ਲੰਘਾਉਣ ਦੇ ਯਤਨ ਦੌਰਾਨ ਹਾਈਵੇ ਤੋਂ ਗਲਤ ਪਾਸੇ ਚਲਾ ਗਿਆ ਅਤੇ ਸਾਹਮਣੇ ਤੋਂ ਆ ਰਹੀ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਖਤਰਨਾਕ ਸੀ ਕਿ ਜਾਰਜ ਮੈਸੀ ਟਨਲ ਨੂੰ ਵੀ ਕਈ ਘੰਟੇ ਬੰਦ ਰੱਖਣਾ ਪਿਆ। ਸੰਦੀਪ ਸਿੰਘ ਮਾਨ ਦੇ ਖੂਨ ਦਾ ਨਮੂਨਾ ਲੈ ਕੇ ਹਸਪਤਾਲ ਭੇਜਿਆ ਗਿਆ, ਜਿਸ ਰਾਹੀਂ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੀ ਤਸਦੀਕ ਹੋਈ ਹੈ। ਇੱਥੇ ਦੱਸਣਾ ਬਣਦਾ ਕਿ ਹਾਦਸੇ ਦੌਰਾਨ ਇਕਾਹਠ ਸਾਲ ਦੀ ਔਰਤ ਨੇ ਦਮ ਤੋੜ ਗਈ ਅਤੇ ਉਸ ਦਾ ਪਤੀ ਗੰਭੀਰ ਜ਼ਖਮੀ ਹੋਇਆ। ਮਰਨ ਵਾਲੀ ਔਰਤ ਦੀ ਭੈਣ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੰਦੀਪ ਸਿੰਘ ਮਾਨ ਨੂੰ ਆਪਣੀ ਕਰਤੂਤ ਤੇ ਸ਼ਾਇਦ ਬਿਲਕੁਲ ਵੀ ਅਫਸੋਸ ਨਾ ਹੋਇਆ, ਕਿਉਂਕਿ ਜੇ ਅਜਿਹਾ ਹੁੰਦਾ ਤਾਂ ਉਹ ਹਾਦਸੇ ਮਗਰੋਂ ਸ਼ਰਾਬ ਪੀਣੀ ਛੱਡ ਦਿੰਦਾ, ਜਦਕਿ ਅਜਿਹਾ ਬਿਲਕੁਲ ਨਹੀਂ ਹੋਇਆ। ਪਿਛਲੇ ਕੁਝ ਮਹੀਨੇ ਦੌਰਾਨ ਉਸਨੇ ਸੰਜਮ ਜ਼ਰੂਰ ਦੇਖਿਆ, ਪਰ ਸਾਡੇ ਪਰਿਵਾਰ ਨੂੰ ਪਿਆ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਮਰਨ ਵਾਲੀ ਔਰਤ ਦੀ ਸ਼ਨਾਖਤ ਕੀਆ ਟ੍ਰੈਨ ਵਜੋਂ ਹੋਈ ਹੈ, ਜੋ ਉਸਦੀ ਬੇਟੀ ਸੰਦੀਪ ਸਿੰਘ ਮਾਨ ਦੀ ਸਜ਼ਾ ਨੂੰ ਪੂਰੀ ਤਰ੍ਹਾਂ ਕਰਤੂਤ ਦੇ ਮੁਕਾਬਲੇ ਬੇਹੱਦ ਮਾਮੂਲੀ ਦੱਸ ਰਹੀ ਹੈ।
ਉਸਨੇ ਦੱਸਿਆ ਕਿ ਦੋ ਸਾਲ ਬਾਅਦ ਸੰਦੀਪ ਸਿੰਘ ਮਾਨ ਜੇਲ੍ਹ ਵਿੱਚੋਂ ਬਾਹਰ ਹੋਵੇਗਾ ਅਤੇ ਆਪਣੇ ਪਰਿਵਾਰ ਨਾਲ ਜ਼ਿੰਦਗੀ ਗੁਜ਼ਾਰ ਸਕੇਗਾ, ਪਰ ਕੀਆ ਟ੍ਰੇਨ ਨੇ ਆਪਣੇ ਪੋਤੇ-ਪੋਤੀਆਂ ਤੋਂ ਹਮੇਸ਼ਾ ਵਾਸਤੇ ਵਿਛੜ ਗਈ ਹੈ। ਹਾਦਸੇ ਤੋਂ ਪਹਿਲਾਂ ਸੰਦੀਪ ਸਿੰਘ ਮਾਨ ਨੇ ਡਰਾਈਵਿੰਗ ਕਰਨ ਤੇ ਛੇ ਵਾਰ ਪਾਬੰਦੀ ਲੱਗੀ, ਪਰ ਇਸ ਦੇ ਬਾਵਜੂਦ ਉਹ ਨਹੀਂ ਸੁਧਰਿਆ ਅਤੇ ਨਸ਼ੇ ਵਿੱਚ ਡਰਾਈਵਿੰਗ ਕਰਦਿਆਂ ਜਾਨਲੇਵਾ ਹਾਦਸਾ ਵਾਰ ਦਿੱਤਾ। ਫਿਰ ਵੀ ਪਰਿਵਾਰ ਨੇ ਇਸ ਤੇ ਤਸੱਲੀ ਜ਼ਾਹਰ ਕੀਤੀ ਕਿ ਆਖਰਕਾਰ ਅਦਾਲਤੀ ਕਾਰਵਾਈ ਮੁਕੰਮਲ ਹੋ ਗਈ। ਦੱਸ ਦਈਏ ਕਿ ਹਾਦਸਾ ਦੋ ਸਤੰਬਰ ਦੋ ਹਜ਼ਾਰ ਬਾਈ ਨੂੰ ਬੀ ਸੀ ਦੀ ਜਾਰਜ ਮੈਸੀ ਟਨਲ ਵਿੱਚ ਵਾਪਰਿਆ ਸੀ। ਇਸ ਹਾਦਸੇ ਵਾਲੀ ਥਾਂ ਤੇ ਗੱਡੀਆਂ ਦੀ ਰਫ਼ਤਾਰ ਸੱਠ ਕਿਲੋਮੀਟਰ ਤੱਕ ਦੀ ਨਹੀਂ ਹੋ ਸਕਦੀ। ਸੰਦੀਪ ਸਿੰਘ ਮਾਨ ਵੱਲੋਂ ਇੱਕ ਦਿਨ ਪਹਿਲਾਂ ਹੀ ਖਤਰਨਾਕ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਦਾ ਦੋਸ਼ ਕਬੂਲ ਕੀਤਾ ਸੀ, ਜਿਸ ਮਗਰੋਂ ਅਦਾਲਤ ਨੇ ਸਜ਼ਾ ਦਾ ਐਲਾਨ ਕਰ ਦਿੱਤਾ। ਸੰਦੀਪ ਸਿੰਘ ਮਾਨ ਨੂੰ ਦੋ ਸਾਲ ਤੋਂ ਇੱਕ ਦਿਨ ਘੱਟ ਦੀ ਸਜ਼ਾ ਸੁਣਾਈ ਗਈ, ਜਿਸ ਵਿੱਚ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਨਹੀਂ ਉਲਝੇਗਾ। ਇਸ ਤੋਂ ਇਲਾਵਾ ਉਸੇ ਪੰਜ ਸਾਲ ਡਰਾਈਵਿੰਗ ਕਰਨ ਤੇ ਪਾਬੰਦੀ ਵੀ ਲਗਾਈ ਗਈ ਹੈ ਅਤੇ ਇਹ ਦੋ ਸਾਲ ਦੀ ਕੈਦ ਖਤਮ ਹੋਣ ਮਗਰੋਂ ਸ਼ੁਰੂ ਹੋਵੇਗੀ। ਚੇਤੇ ਰਹੇ ਕਿ ਜਾਨਲੇਵਾ ਸੜਕ ਹਾਦਸੇ ਮਾਮਲੇ ਵਿੱਚ ਘਿਰੇ ਪੰਜਾਬੀ ਟਰੱਕ ਡਰਾਈਵਰ ਜਸਕੀਰਤ ਸਿੰਘ ਨੂੰ ਕੈਨੇਡਾ ਦੇ ਡਿਪੋਰਟ ਕਰਨ ਦੇ ਹੁਕਮ ਜਾਰੀ ਕਰ ਚੁੱਕੇ ਨੇ। ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਲਗਾਤਾਰ ਵੱਧਦੀ ਗਿਣਤੀ ਇਮੀਗ੍ਰੇਸ਼ਨ ਮੰਤਰਾਲੇ ਦੀ ਸਿਰਦਰਦੀ ਬਣਦੀ ਜਾ ਰਹੀ ਹੈ ਅਤੇ ਕਿਰਾਏ ਤੇ ਲਏ ਹੋਟਲਾਂ ਦਾ ਖਰਚਾ ਘਟਾਉਣ ਲਈ ਫੈਡਰਲ ਸਰਕਾਰ ਆਪਣੇ ਹੋਟਲ ਖਰੀਦਣ ਬਾਰੇ ਵਿਚਾਰ ਕਰ ਰਹੀ ਹੈ। ਮੌਜੂਦਾ ਵਰ੍ਹੇ ਦੌਰਾਨ ਕੈਨੇਡਾ ਸਰਕਾਰ ਚਾਰ ਹਜ਼ਾਰ ਹੋਟਲ ਕਮਰਿਆਂ ਦਾ ਕਿਰਾਇਆ ਬਰਦਾਸ਼ਤ ਕਰ ਰਹੀ ਹੈ, ਜਿਨ੍ਹਾਂ ਵਿੱਚ ਤਿਹੱਤਰ ਸੌ ਸ਼ਰਨਾਰਥੀਆਂ ਨੂੰ ਰੱਖਿਆ ਗਿਆ ਹੈ। ਦ ਗਲੋਬ ਐਂਡ ਮੇਲ the report ਮੁਤਾਬਿਕ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਲੰਮੇ ਸਮੇਂ ਵਾਸਤੇ ਲੀਜ਼ ਤੇ ਲਏ ਹੋਟਲਾਂ ਦਾ ਖਰਚਾ ਕਾਫੀ ਜ਼ਿਆਦਾ ਹੋ ਰਿਹਾ ਹੈ, ਜਿਸ ਦੇ ਮੱਦੇਨਜ਼ਰ ਆਪਣੇ ਹੋਟਲ ਖਰੀਦਣੇ ਜ਼ਿਆਦਾ ਵਾਜਬ ਰਹਿਣਗੇ। ਅਸਾਈਲਮ ਦਾ ਦਾਅਵਾ ਕਰਨ ਵਾਲਿਆਂ ਨੂੰ ਪ੍ਰੋਵਿੰਸ਼ੀਅਲ ਸ਼ੈਲਟਰ ਜਾਂ ਧਾਰਮਿਕ ਥਾਵਾਂ ਤੇ ਹੋਟਲਾਂ ਵਿੱਚ ਤਬਦੀਲ ਕੀਤਾ ਗਿਆ। ਇੱਕ ਇੰਟਰਵਿਊ ਦੌਰਾਨ ਉਹਨਾਂ ਕਿਹਾ ਕਿ ਆਪਣੇ ਮਾਮਲਿਆਂ ਦੀ ਸੁਣਵਾਈ ਮੁਕੰਮਲ ਹੋਣ ਦੀ ਉਡੀਕ ਕਰ ਰਹੇ ਸ਼ਰਨਾਰਥੀਆਂ ਦੀ ਨਿਗਰਾਨੀ ਲਈ ਫੈਡਰਲ ਅਤੇ ਪ੍ਰੋਵਿੰਸ਼ੀਅਲ ਅਧਿਕਾਰੀਆਂ ਦੀ ਤਾਇਨਾਤ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਮਾਰਕ ਮਿਲਰ ਨੇ ਦਾਅਵਾ ਕੀਤਾ ਕਿ ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਜਲਦ ਹੀ ਹੇਠਾਂ ਆ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਸਤੰਬਰ ਦੋ ਹਜ਼ਾਰ ਇੱਕੀ ਤੋਂ ਜਨਵਰੀ ਦੋ ਹਜ਼ਾਰ ਤੇਈ ਦਰਮਿਆਨ ਫੈਡਰਲ ਸਰਕਾਰ ਵੱਲੋਂ ਸ਼ਰਨਾਰਥੀਆਂ ਨੂੰ ਠਹਿਰਾਉਣ ਲਈ ਹੋਟਲਾਂ ਤੇ ਨੌਂ ਕਰੋੜ ਚਾਲੀ ਲੱਖ ਡਾਲਰ ਖਰਚ ਕੀਤੇ ਗਏ। ਇਹਨਾਂ 'ਚੋਂ ਦਸ ਹੋਟਲ ਮੌਂਟਰੀਅਲ ਵਿਖੇ ਸਨ, ਜਦਕਿ ਇੱਕ ਸੌ ਬਾਰਾਂ ਕਮਰਿਆਂ ਵਾਲਾ ਇੱਕ ਹੋਟਲ ਇੰਟਰਨੈਸ਼ਨਲ ਏਅਰਪੋਰਟ ਦੇ ਨੇੜੇ ਸਥਿਤ ਹੈ। ਇਸ ਤੋਂ ਇਲਾਵਾ ਨਿਗਾਰਾ ਫਾਲਸ ਅਤੇ ਓਟਾਵਾ ਵਿਖੇ ਵੀ ਹੋਟਲ ਕਿਰਾਏ ਤੇ ਲਏ ਗਏ ਤਾਂ ਕਿ ਵੱਡੇ ਸ਼ਹਿਰਾਂ ਦੇ ਦਬਾਅ ਘਟਾਇਆ ਜਾ ਸਕੇ। ਫਰਵਰੀ ਦੋ ਹਜ਼ਾਰ ਤੇਈ ਤੋਂ ਫਰਵਰੀ ਦੋ ਹਜ਼ਾਰ ਚੌਵੀ ਦਰਮਿਆਨ ਨਿਗਾਰਾ ਫਾਲਸ ਵਿਖੇ ਸ਼ਰਨਾਰਥੀਆਂ ਦੀ ਰਿਹਾਇਸ਼ ਵਾਸਤੇ ਦਸ ਕਰੋੜ ਡਾਲਰ ਦੀ ਰਕਮ ਹੋਟਲਾਂ ਤੇ ਖਰਚ ਕੀਤੀ ਗਈ। ਹਾਊਸ ਆਫ ਕਾਮਨਜ਼ ਵਿੱਚ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਫੈਡਰਲ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਵੱਖ-ਵੱਖ ਮੁਲਕਾਂ ਤੋਂ ਆਏ ਤਕਰੀਬਨ ਪੰਜ ਹਜ਼ਾਰ ਸ਼ਰਨਾਰਥੀਆਂ ਦੀ ਰਿਹਾਇਸ਼ ਦਾ ਖਰਚਾ ਬਰਦਾਸ਼ਤ ਕੀਤਾ ਗਿਆ ਅਤੇ ਪਨਾਹ ਮੰਗਣ ਵਾਲੇ ਔਸਤ ਇੱਕ ਸੌ ਤੇਰਾਂ ਦਿਨ ਹੋਟਲ ਦੇ ਵਿੱਚ ਰਹੇ। ਇੱਕ ਸ਼ਰਨਾਰਥੀ ਦਾ ਰੋਜ਼ਾਨਾ ਔਸਤ ਖਰਚਾ ਦੋ ਸੌ ਅੱਠ ਡਾਲਰ ਦਾ ਸੀ, ਜਿਸ ਵਿੱਚ ਰਿਹਾਇਸ਼, ਖਾਣਾ ਪੀਣਾ ਤੇ ਸੁਰੱਖਿਆ ਸ਼ਾਮਿਲ ਹੈ। ਭਾਵੇਂ ਪਨਾਹ ਮੰਗਣ ਵਾਲਿਆਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਫੈਡਰਲ ਸਰਕਾਰ ਮਹਾਂਮਾਰੀ ਸ਼ੁਰੂ ਹੋਣ ਮਗਰੋਂ ਫੈਡਰਲ ਸਰਕਾਰ ਵੱਲੋਂ ਰਿਹਾਇਸ਼ ਦੇ ਖਰਚੇ ਵਿੱਚ ਮਦਦ ਦਾ ਸਿਲਸਿਲਾ ਆਰੰਭਿਆ ਗਿਆ। ਹਾਲ ਵਿੱਚ ਕਿਊਬੈਕ ਨੂੰ ਦਿੱਤੀ ਪਚੱਤਰ ਕਰੋੜ ਡਾਲਰ ਦੀ ਰਕਮ ਦਾ ਵਿਵਾਦ ਕਾਰਨ ਬਣੀ, ਕਿਉਂਕਿ ਬੀ ਸੀ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਇਸ ਨੂੰ ਹੋਰਨਾਂ ਰਾਜਾਂ ਵਿੱਚ ਵਿਤਕਰਾ ਕਰਾਰ ਦਿੱਤਾ ਗਿਆ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੱਗੇ ਦੱਸਿਆ ਕਿ ਪੀਲ ਰੀਜਨ ਵਿੱਚ ਇੱਕ ਰਿਸੈਪਸ਼ਨ ਸੈਂਟਰ ਖੋਲ੍ਹਿਆ ਜਾ ਰਿਹਾ ਹੈ, ਜਿਸ ਰਾਹੀਂ ਤਕਰੀਬਨ ਤੇਰਾਂ ਸੌ ਸ਼ਰਨਾਰਥੀਆਂ ਨੂੰ ਖਾਣ ਪੀਣ ਅਤੇ ਰਿਹਾਇਸ਼ ਦੀ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਰਿਸੈਪਸ਼ਨ ਸੈਂਟਰ ਤੇ ਖਰਚੇ ਦਾ ਕੁਝ ਹਿੱਸਾ ਇਮੀਗ੍ਰੇਸ਼ਨ ਮੰਤਰਾਲਾ ਬਰਦਾਸ਼ਤ ਕਰ ਸਕੇਗਾ। ਦੱਸ ਦਈਏ ਕਿ ਘੱਟ ਗਿਣਤੀ ਲਿਬਰਲ ਸਰਕਾਰ ਦੀ ਹਮਾਇਤ ਕਰ ਰਹੀ ਹੈ ਤੇ ਐਨਡੀਪੀ ਵੱਲੋਂ ਸ਼ਰਨਾਰਥੀਆਂ ਵਾਸਤੇ ਲਿਆਂਦੇ ਜਾ ਰਹੇ ਨਵੇਂ ਨਿਯਮਾਂ ਦਾ ਵਿਰੋਧ ਕੀਤਾ ਗਿਆ, ਜਿਨ੍ਹਾਂ ਤਹਿਤ ਕੈਨੇਡਾ ਦੀ ਧਰਤੀ ਤੇ ਮੌਜੂਦ ਨਾ ਹੋਣ ਤੇ ਸ਼ਰਨ ਮੰਗਣ ਵਾਲਿਆਂ ਦੀ ਕਾਰਵਾਈ ਰੱਦ ਕੀਤੀ ਜਾ ਸਕਦੀ ਹੈ। ਜਿਵੇਂ ਕਿ ਆਉਣ ਵਾਲੇ ਦਿਨਾਂ ਵਾਸਤੇ ਹੀਟਵੇਵ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਤੇਜ਼ ਗਰਮੀ ਪੈਣ ਵਾਲੀ ਹੈ, ਤਾਪਮਾਨ ਤੀਹ ਤੋਂ ਪਾਰ ਰਹਿ ਸਕਦਾ ਹੈ, ਜਿਸ ਵਾਸਤੇ ਪਹਿਲਾਂ ਤੋਂ ਹੀ EMPLOYEES ਨੂੰ ਉਹਨਾਂ ਦੀ ਵਰਕ ਸੇਫ ਬੀਸੀ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੂੰ ਕਿਹਾ ਗਿਆ ਕਿ ਆਪਣੇ ਕਾਮਿਆਂ ਦਾ ਕੰਮ ਵਾਲੀ ਥਾਂ ਤੇ ਧਿਆਨ ਰੱਖਿਆ ਜਾਵੇ ਕਿ ਗਰਮੀ ਕਰਕੇ ਉਹ ਬਿਮਾਰ ਨਾ ਪੈਣ ਤੇ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਖਾਸ ਤੌਰ ਤੇ ਜੋ ਕੰਮ ਬਾਹਰ ਕਰਦੇ ਨੇ ਤੇ ਨਾਲ ਹੀ ਇਮਾਰਤਾਂ ਦੇ ਅੰਦਰ ਵੀ ਕੰਮ ਕਰਦੇ ਨੇ। ਤਾਂ ਉਹਨਾਂ ਵਾਸਤੇ ਕਿਹਾ ਗਿਆ ਕਿ EMPLOYEES ਇੱਕ ਸਥਾਈ ਬਣਾਉਣ ਵਾਸਤੇ ਆਪਣੇ ਕਾਮਿਆਂ ਨਾਲ ਇੱਕ ਵਿਚਾਰ ਜ਼ਰੂਰ ਕੀਤੀ ਜਾਵੇ। ਜਦੋਂ ਵੀ ਉਹਨਾਂ ਨੇ ਦਿਨ ਦੀ ਸ਼ੁਰੂਆਤ ਕਰਨੀ ਹੁੰਦੀ ਉਸ ਮੌਕੇ ਗੱਲਬਾਤ ਜ਼ਰੂਰ ਕੀਤੀ ਜਾਵੇ ਕਿ ਕਾਮਿਆਂ ਵਾਸਤੇ ਠੰਡੀਆਂ ਥਾਵਾਂ ਮੁਹੱਈਆ ਕਰਵਾਈਆਂ ਜਾਣ, ਕਿ ਜਦੋਂ ਇਮਾਰਤ ਦੇ ਅੰਦਰ ਕੰਮ ਕਰ ਰਹੇ ਹੋਣ ਤਾਂ ਉਹਨਾਂ ਲਈ ਏਸੀ ਵੀ ਮੁਹੱਈਆ ਕਰਵਾਇਆ ਜਾ ਸਕੇ ਤੇ ਜੋ ਬਾਹਰ ਕੰਮ ਕਰਦੇ ਨੇ ਉਹਨਾਂ ਦੇ ਲਈ ਛਾਂ ਵਾਸਤੇ ਟੈਂਟ ਲਵਾਏ ਜਾਣ ਤੇ ਪਾਣੀ ਦੀ ਵੀ ਉਹਨਾਂ ਨੂੰ ਦਿੱਤਾ ਜਾਵੇ ਤੇ ਕੰਮ ਵਿੱਚ ਉਹਨਾਂ ਨੂੰ ਆਰਾਮ ਕਰਨ ਦੇ ਲਈ ਮੌਕਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਤੇਜ਼ ਗਰਮੀ ਕਾਰਨ ਥਕਾਵਟ ਜ਼ਿਆਦਾ ਹੋ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ਧੁੱਪ ਵਿੱਚ ਕੰਮ ਕਰਨਾ ਨਹੀਂ ਚਾਹੀਦਾ, ਉਹਨਾਂ ਨੂੰ ਕੁਝ ਦੇਰ ਰਾਹਤ ਜ਼ਰੂਰ ਦਿੱਤੀ ਜਾਵੇ ਤੇ ਕਿਸੇ ਹੋਰ ਦੇ ਨਾਲ ਸ਼ਿਫਟ ਜ਼ਰੂਰ ਬਦਲੀ ਜਾਵੇ। ਏਸੀ ਦੇ ਨਾਲ ਵੈਂਟੀਲੇਸ਼ਨ ਦੇ ਸਿਸਟਮ ਵੀ ਸੁਧਾਰ ਕੀਤਾ ਜਾਵੇ ਤਾਂ ਕਿ ਗਰਮ ਹਵਾ ਨੂੰ ਬਾਹਰ ਕੱਢਿਆ ਜਾ ਸਕੇ। ਇਸ ਦੇ ਨਾਲ ਹੀ ਕੰਮ ਵਾਲੀ ਥਾਂ ਤੇ ਧਿਆਨ ਰੱਖਿਆ ਜਾਵੇ ਕਿ ਕਾਮਿਆਂ ਵਾਸਤੇ ਗਰਮੀ ਕਿੰਨੀ ਕੁ ਹੈ ਤੇ ਉਹ ਕਿੰਨੀ ਕੁ ਸਹਿ ਸਕਦੇ ਨੇ ਤੇ ਉਹਨਾਂ ਲਈ ਵਧੀਆ ਮਾਹੌਲ ਬਣਾ ਕੇ ਰੱਖਿਆ ਜਾਵੇ। ਤੇ ਕਾਮਿਆਂ ਨੂੰ ਵੀ ਕਿਹਾ ਜਾ ਰਿਹਾ ਕਿ ਲਗਾਤਾਰ ਪਾਣੀ ਦਾ ਸੇਵਨ ਜ਼ਰੂਰ ਕੀਤਾ ਜਾਵੇ। ਕੋਸ਼ਿਸ਼ ਕੀਤੀ ਜਾਵੇ ਕਿ ਹਰ ਵੀਹ ਮਿੰਟ ਬਾਅਦ ਇੱਕ ਗਲਾਸ ਪਾਣੀ ਜ਼ਰੂਰ ਪੀਓ। ਜੇਕਰ ਤੁਸੀਂ ਬਾਹਰ ਕੰਮ ਕਰ ਰਹੇ ਹੋ ਤਾਂ ਫਿੱਕੇ ਰੰਗ ਦੇ ਅਤੇ ਖੁੱਲ੍ਹੇ ਕੱਪੜੇ ਪਹਿਨੋ ਅਤੇ ਆਪਣੇ ਆਪ ਨੂੰ ਠੰਡਕ ਪਹੁੰਚਾਉਣ ਵਾਸਤੇ ਆਪਣਾ ਧਿਆਨ ਰੱਖਿਆ ਜਾਵੇ। ਜੇਕਰ ਤੁਸੀਂ ਟੋਰਾਂਟੋ ਵਸਨੀਕ ਹੋ ਤਾਂ ਤੁਸੀਂ ਆਪਣੇ ਕੌਫੀ ਕੱਪ ਅਤੇ ਫਾਊਂਟੇਨ ਕੱਪਾਂ ਨੂੰ ਨੀਲੇ ਬਿਨ ਵਿੱਚ ਸੁੱਟ ਸਕਦੇ ਹੋ, ਜਿਨ੍ਹਾਂ ਨੂੰ ਰਿਸਾਈਕਲ ਕੀਤੇ ਜਾਣ ਵਾਸਤੇ ਇੱਕ ਹਫ਼ਤੇ ਵਿੱਚ ਇੱਕ ਨਵਾਂ ਪਾਇਲਟ ਲਾਂਚ ਕੀਤਾ ਗਿਆ। ਕਈ ਸਾਲਾਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਕੌਫੀ ਕੱਪ ਰਿਸਾਈਕਲ ਕੀਤੇ ਜਾ ਸਕਦੇ ਨੇ, ਜੋ ਕਿ ਹੁਣ ਟੋਰਾਂਟੋ ਦੀ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਆਉਂਦੇ ਸਮੇਂ ਪੂਰੇ ਓਂਟਾਰੀਓ ਸੂਬੇ ਦੀ ਇਸ ਦੀ ਸ਼ੁਰੂਆਤ ਕੀਤੇ ਜਾਣ ਦਾ ਟੀਚਾ ਮਿੱਥਿਆ ਗਿਆ ਹੈ। ਪਾਇਲਟ ਸਰਕੂਲਰ ਮਟੀਰੀਅਲ ਦੁਆਰਾ ਚਲਾਇਆ ਜਾ ਰਿਹਾ ਹੈ, ਜੋ ਕਿ ਇੱਕ ਨਾਨ ਪ੍ਰੋਫਿਟ ਇੰਡਸਟਰੀ ਗਵਰਨਰ ਦਾ ਸਮੂਹ ਹੈ। ਓਂਟਾਰੀਓ ਵਿੱਚ ਬਲੂ ਬਾਕਸ ਸਿਸਟਮ ਦੁਆਰਾ ਸਮੱਗਰੀ ਨੂੰ ਇਕੱਠਾ ਕਰਨਾ ਅਤੇ ਰਿਸਾਈਕਲ ਦੀ ਜ਼ਿੰਮੇਵਾਰੀ ਲੈ ਰਿਹਾ ਹੈ। ਕੌਫੀ ਕੱਪ ਨੂੰ ਨੀਲੇ ਬਿਨ ਵਿੱਚ ਸੁੱਟਣ ਤੋਂ ਪਹਿਲਾਂ ਹਿਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਤੁਸੀਂ ਕੌਫੀ ਕੱਪ ਨੂੰ ਨੀਲੇ ਬਿਨ ਵਿੱਚ ਸੁੱਟਣਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਇਸ ਨੂੰ ਖਾਲੀ ਕਰਕੇ ਧੋਇਆ ਜਾਵੇ ਅਤੇ ਇਸ ਦੇ ਨਾਲ ਹੀ ਉਸਦਾ ਲਿਡ ਅਤੇ ਸਲੀਵਸ ਨੂੰ ਵੀ ਵੱਖਰਾ ਕਰ ਲਿਆ ਜਾਵੇ ਤੇ ਇਸ ਦੇ ਨਾਲ ਹੀ ਉਸਦੇ ਲਿਡ ਅਤੇ ਸਲੀਵਸ ਨੂੰ ਵੀ ਵੱਖ ਕਰ ਲਿਆ ਜਾਵੇ। ਨਾਲ ਹੀ ਇੱਕ ਦੂਜੇ ਨੂੰ ਕੱਪ ਵਿੱਚ ਫਸਾ ਕੇ ਨਾ ਸੁੱਟਿਆ ਜਾਵੇ ਤਾਂ ਜੋ ਰਿਸਾਈਕਲ ਸੈਂਟਰ ਵਿੱਚ ਉਹਨਾਂ ਨੂੰ ਵੱਖ ਕਰਨਾ ਸੁਖਾਲਾ ਹੋ ਸਕੇ। ਹੁਣ ਤੱਕ ਕੌਫੀ ਕੱਪ ਇਸ ਕਰਕੇ ਰਿਸਾਈਕਲ ਨਹੀਂ ਕੀਤੇ ਜਾ ਸਕੇ ਕਿਉਂਕਿ ਉਹਨਾਂ ਦੀ ਇੱਕ ਪਲਾਸਟਿਕ ਦੀ ਪਤਲੀ ਪਰਤ ਹੁੰਦੀ ਹੈ ਤੇ ਪਲਾਸਟਿਕ ਤੇ ਪੇਪਰ ਨੂੰ ਵੱਖ ਕਰਨਾ ਬਹੁਤ ਹੀ ਮੁਸ਼ਕਲ ਸੀ।
ਪਰ ਇਸ ਦਾ ਟੀਚਾ ਮਿੱਥਿਆ ਗਿਆ ਕਿ ਜੋ ਕੌਫੀ ਕੱਪ ਨੇ, ਇਹਨਾਂ ਨੂੰ ਰਿਸਾਈਕਲ ਕੀਤਾ ਜਾਵੇਗਾ ਅਤੇ ਇਹਨਾਂ ਥਾਵਾਂ ਤੇ ਭੇਜਿਆ ਜਾਵੇਗਾ ਜਿੱਥੇ ਟਾਇਲਟ ਅਤੇ ਟਿਸ਼ੂ ਪੇਪਰ ਬਣਦੇ ਨੇ। ਕੈਨੇਡਾ ਦੇ ਕਈ ਹਿੱਸਿਆਂ ਸਮੇਤ ਬ੍ਰਿਟਿਸ਼ ਕੋਲੰਬੀਆ ਤੇ ਅੰਟਾਰੀਓ ਦੇ ਕੁਝ ਭਾਈਚਾਰਿਆਂ ਦੇ ਵਿੱਚ ਪਹਿਲਾਂ ਵੀ ਰਿਸਾਈਕਲ ਵਾਸਤੇ ਪੇਪਰ ਦੇ ਕੱਪ ਲਏ ਜਾਂਦੇ ਨੇ। ਇਹਨਾਂ ਟਿਸ਼ੂ ਮਿੱਲਾਂ ਦੇ ਵਿੱਚ ਭੇਜਿਆ ਜਾਂਦਾ ਹੈ ਤੇ ਟਾਇਲਟ ਜਾਂ ਟਿਸ਼ੂ ਪੇਪਰ ਬਣਾਇਆ ਜਾਂਦਾ ਹੈ। ਇਸ ਨੂੰ ਵਾਲਬੋਰਡ ਅਤੇ ਹੋਰ ਬਿਲਡਿੰਗ ਸਮੱਗਰੀ ਵਿੱਚ ਵੀ ਬਣਾਇਆ ਜਾ ਸਕਦਾ ਹੈ। ਡਿਸਪੋਜ਼ਲ ਡਰਿੰਕ ਕੱਪ ਹਮੇਸ਼ਾ ਤਕਨੀਕੀ ਤੌਰ ਤੇ ਰਿਸਾਈਕਲ ਕਰਨ ਦੇ ਯੋਗ ਹੁੰਦੇ ਹਨ, ਪਰ ਰਿਸਾਈਕਲ ਕਰਨਾ ਚੁਣੌਤੀਪੂਰਨ ਹੁੰਦਾ ਹੈ ਕਿਉਂਕਿ ਇਹਨਾਂ ਵਿੱਚ ਪਲਾਸਟਿਕ ਲਾਈਨਰ ਸ਼ਾਮਲ ਹੁੰਦੇ ਨੇ, ਜਿਸ ਕਰਕੇ ਕਾਗਜ਼ ਤੋਂ ਵੱਖ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ।